ਗੁਰੂ ਪਾਤਸ਼ਾਹ ਜੀ ਦੀ ਹਜ਼ੂਰੀ ਅੰਦਰ ਸਜੀ ਹੋਈ ਸਾਧ ਸੰਗਤ ਜੀ, ਜਦੋਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਮਾਲਵੇ ਗਏ, ਮਾਲਵੇ ਦਾ ਬਠਿੰਡਾ ਸ਼ਹਿਰ, ਇੱਥੇ ਮਹਾਰਾਜ ਜੀ ਜਦੋਂ ਪਹੁੰਚੇ ਆ, ਇੱਥੋਂ ਦੇ ਲੋਕਾਂ ਨੂੰ ਪਤਾ ਲੱਗਾ ਕਿ ਸਾਨੂੰ ਜਿਸ ਚੀਜ਼ ਦਾ ਦੁੱਖ ਹੈ, ਜਿਹੜੀ ਚੀਜ਼ ਸਾਨੂੰ ਤਪਾ ਰਹੀ ਆ, ਸਤਾ ਰਹੀ ਆ, ਉਹ ਸਤਿਗੁਰੂ ਜੀ ਦੇ ਪਾਸ ਬੇਨਤੀ ਕਰਾਂਗੇ ਤੇ ਉਹ ਦੁੱਖ ਦੂਰ ਹੋ ਜਾਵੇਗਾ। ਕਿਉਂਕਿ ਦਸਵੇਂ ਗੁਰੂ ਨਾਨਕ ਨੇ, ਬਾਬਾ ਨਾਨਕ ਜੀ ਦੀ ਜੋਤ ਇਹਨਾਂ ਅੰਦਰ ਹੈ। ਅਸੀਂ ਅਰਦਾਸ ਕਰੀਏ ਇਕੱਠੇ ਹੋ ਕੇ। ਸਾਰੇ ਇਕੱਠੇ ਹੋ ਕੇ ਆਏ ਮਾਲਵੇ ਦੇ ਵਾਸੀ, ਬਠਿੰਡੇ ਦੇ ਲੋਕ, ਚਿਹਰੇ ਬੜੇ ਦੁਖੀ ਸੀਗੇ। ਮਹਾਰਾਜ ਨੇ ਪੁੱਛਿਆ, ਭਾਈ ਕੀ ਗੱਲ ਹੋ ਗਈ? ਕਹਿੰਦੇ ਜੀ ਇੱਥੇ ਇੱਕ ਦੈਂਤ ਰਹਿੰਦਾ ਹੈ। ਦੈਂਤ ਵੀ ਐਸਾ ਕਾਣਾ ਦੈਂਤ ਆ, ਕਾਣਾ ਦਿਓ ਰਹਿੰਦਾ ਹੈ ਮਹਾਰਾਜ। ਉਹ ਜਿਹੜੀ ਉਹਦੀ ਰੂਹ ਆ ਝੋਟੇ 'ਚ ਪ੍ਰਵੇਸ਼ ਕਰ ਗਈ ਆ। ਝੋਟਾ ਲੋਕਾਂ ਦਾ ਇੰਨਾ ਨੁਕਸਾਨ ਕਰੀ ਜਾਂਦਾ, ਇਹ ਫਸਲਾਂ ਦਾ ਵੀ ਨੁਕਸਾਨ ਕਰਦਾ, ਸਾਡੇ ਡੰਗਰ ਪਸ਼ੂਆਂ ਨੂੰ ਵੀ ਮਾਰ ਦਿੰਦਾ ਹੈ, ਬੱਚਿਆਂ ਨੂੰ ਵੀ ਨੁਕਸਾਨ ਪਹੁੰਚਾਉਂਦਾ ਹੈ। ਬਠਿੰਡੇ ਦੇ ਕਿਲ੍ਹੇ ਵਿੱਚ ਇੱਕ ਦੈਂਤ ਰਹਿੰਦਾ ਸੀ ਸੰਗਤ ਜੀ, ਸੂਖਮ ਰੂਹ ਸੀਗੀ, ਝੋਟੇ 'ਚ ਪ੍ਰਵੇਸ਼ ਕਰ ਗਈ। ਝੋਟਾ ਹੁਣ ਕਾਬੂ ਨਹੀਂ ਸੀ ਆਉਂਦਾ। ਝੋਟਾ ਇੱਕ ਆਮ ਜਾਨਵਰ ਆ, ਪਰ ਜਦੋਂ ਉਹਦੇ ਵਿੱਚ ਬਦਰੂਹ ਪ੍ਰਵੇਸ਼ ਕਰ ਗਈ ਆ, ਉਹ ਭਿਆਨਕ ਸ਼ਕਲ ਧਾਰਨ ਕਰ ਲਈ ਤੇ ਲੋਕਾਂ ਦਾ ਨੁਕਸਾਨ ਕਰ ਰਿਹਾ ਸੀ। ਹੁਣ ਲੋਕ ਬੜੇ ਦੁਖੀ ਸੀਗੇ, ਡਰਦਾ ਮਾਰਾ ਕੋਈ ਉਹਦੇ ਨੇੜੇ ਨਹੀਂ ਸੀ ਜਾਂਦਾ। ਲੋਕਾਂ ਨੂੰ ਪਤਾ ਸੀ ਮਹਾਰਾਜ ਸ਼ਸਤਰਧਾਰੀ ਆ, ਅਜ਼ਮਤ ਹੈ ਸਤਿਗੁਰੂ ਜੀ ਵਿੱਚ, ਉਹ ਜ਼ਰੂਰ ਸਾਡੀ ਸਮੱਸਿਆ ਦਾ ਹੱਲ ਕਰਨਗੇ। ਮਹਾਰਾਜ ਨੇ ਸਭ ਨੂੰ ਆਖਿਆ, ਭਾਈ ਫਿਕਰ ਨਾ ਕਰੋ, ਚਿੰਤਾ ਨਾ ਕਰੋ, ਜਿੰਨੇ ਜੀ ਸਾਜੇ ਆ ਸਾਰੇ ਪ੍ਰਮਾਤਮਾ ਨੇ ਸਾਜੇ ਆ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਵੇਗਾ। ਉਦੋਂ ਫਿਰ ਗੁਰੂ ਮਹਾਰਾਜ ਨੇ ਭਾਈ ਮਲਿਆਗਰ ਸਿੰਘ ਜੀ ਨੂੰ ਬੇਨਤੀ ਕੀਤੀ ਆ, ਤੁਸੀਂ ਆਪਣੇ ਨਾਲ ਪੰਜ ਸਿੰਘ ਲੈ ਲਵੋ ਤੇ ਉਹ ਝੋਟੇ ਨੂੰ ਲੈ ਕੇ ਆਓ ਜਿੱਥੇ ਵੀ ਹੋਵੇ। ਸੱਤ ਬਚਨ ਕਹਿ ਕੇ ਭਾਈ ਮਲਿਆਗਰ ਸਿੰਘ ਜੀ ਗਏ, ਪੰਜ ਸਿੰਘ ਨਾਲ ਗਏ ਆ। ਝੋਟੇ ਦੇ ਪੈਰਾਂ ਦੇ ਨਿਸ਼ਾਨ ਲੱਭੇ ਆ, ਪੈੜ ਲੱਭੀ ਆ। ਇੱਕ ਚਲਦੇ ਚਲਦੇ ਪਿੰਡ 'ਚ ਚਲੇ ਗਏ ਆ ਤੇ ਉਹ ਝੋਟਾ ਉਹਨੂੰ ਲੱਭਣ ਵਾਸਤੇ ਜਦੋਂ ਪਿੰਡ ਵਿੱਚ ਗਏ ਆ ਤੇ ਉੱਥੇ ਇੱਕ ਸੱਥ ਸੀਗੀ, ਪਿੰਡ ਦੇ ਲੋਕ ਬੈਠੇ ਸੀਗੇ। ਉਹਨਾਂ ਨੂੰ ਪੁੱਛਣ ਲੱਗੇ, ਭਾਈ ਇੱਥੇ ਕੋਈ ਝੋਟਾ ਤਾਂ ਨਹੀਂ ਆਇਆ ਇੱਧਰ ਜਿਹੜਾ ਨੁਕਸਾਨ ਕਰਦਾ ਹੈ ਲੋਕਾਂ ਦਾ? ਉਹਨਾਂ ਲੋਕਾਂ ਨੇ ਦੇਖਿਆ ਵੀ ਸਾਰੇ ਪਿੰਡ ਤੋਂ ਝੋਟਾ ਕਾਬੂ 'ਚ ਨਹੀਂ ਆਉਂਦਾ, ਆਸੇ-ਪਾਸੇ ਪਿੰਡਾਂ 'ਚ ਵੀ ਦਹਿਸ਼ਤ ਫੈਲ ਗਈ ਸੀ। ਕਹਿਣ ਲੱਗੇ, ਪੰਜ ਜਾਣੇ ਕਿਵੇਂ ਝੋਟੇ ਨੂੰ ਇਹ ਲੈ ਜਾਣਗੇ ਕਾਬੂ 'ਚ ਕਰਕੇ? ਕਹਿੰਦੇ ਜਾਓ ਭਾਈ ਛੱਪੜ ਵਾਲੇ ਪਾਸੇ ਚਲੇ ਜਾਓ, ਉੱਥੇ ਖੜ੍ਹਾ ਹੈ। ਜਾਣ ਕੇ ਟਿੱਚਰ ਮਖੌਲ ਕੀਤੀ ਆ। ਕਹਿੰਦੇ ਜਦੋਂ ਝੋਟਾ ਇਹਨਾਂ ਨੂੰ ਚਲਾ ਕੇ ਮਾਰੇਗਾ, ਕਈ ਕਹਿੰਦੇ ਆਪਾਂ ਤਮਾਸ਼ਾ ਵੇਖਾਂਗੇ।
ਦੇਖੋ ਸਾਧ ਸੰਗਤ ਜੀ, ਕਈ ਲੋਕਾਂ ਦਾ ਕੰਮ ਹੀ ਇਹ ਹੁੰਦਾ ਤਮਾਸ਼ਾ ਵੇਖਣਾ, ਉਹ ਤਮਾਸ਼ਾ ਹੀ ਵੇਖਣਾ ਚਾਹੁੰਦੇ ਆ, ਤਮਾਸ਼ਬੀਨ ਹੁੰਦੇ ਆ। ਤਾਂ ਸਿੰਘ ਉੱਥੇ ਚਲੇ ਗਏ ਆ। ਸਿੰਘਾਂ ਨੂੰ ਹੁਣ ਵਿਧੀ ਦੱਸੀ ਸੀ ਸਤਿਗੁਰੂ ਮਹਾਰਾਜ ਨੇ ਕਿ ਜਿਹੜਾ ਝੋਟਾ ਕਿਵੇਂ ਕਾਬੂ 'ਚ ਆਵੇਗਾ। ਉਹਨਾਂ ਨੇ ਜਾ ਕੇ ਮਹਾਰਾਜ ਦਾ ਨਾਮ ਲਿਆ ਤੇ ਜਦੋਂ ਜਾ ਕੇ ਸਤਿਗੁਰੂ ਜੀ ਦਾ ਮਹਾਰਾਜ ਦਾ ਨਾਮ ਲਿਆ ਵਿਧੀ ਅਨੁਸਾਰ, ਝੋਟਾ ਨਾਮ ਸੁਣ ਕੇ ਬੱਕਰੀ ਬਣ ਕੇ ਤੁਰ ਪਿਆ ਹੈ। ਅੱਗੇ ਅੱਗੇ ਝੋਟਾ ਜਾ ਰਿਹਾ, ਪਿੱਛੇ ਪਿੱਛੇ ਸਿੰਘ ਜਾ ਰਹੇ ਆ, ਕਿਉਂਕਿ ਜਿਹੜੀ ਝੋਟੇ ਦੀ ਰੂਹ ਆ ਉਹ ਦਿਓ ਆ, ਉਹ ਵੀ ਜਾਣਦਾ ਵੀ ਮੇਰੀ ਮੁਕਤੀ ਸਤਿਗੁਰੂ ਪਾਤਸ਼ਾਹ ਨੇ ਕਰਨੀ ਆ, ਨਹੀਂ ਤਾਂ ਮੈਂ ਇਵੇਂ ਭਟਕਦਾ ਰਹੂੰਗਾ। ਝੋਟਾ ਤੁਰ ਪਿਆ ਬੱਕਰੀ ਬਣ ਕੇ। ਜਦੋਂ ਝੋਟਾ ਅੱਗੇ ਅੱਗੇ ਜਾਵੇ, ਸਿੰਘ ਪਿੱਛੇ ਪਿੱਛੇ, ਸੱਥ ਕੋਲੋਂ ਦੀ ਲੰਘੇ ਆ। ਪਹਿਲਾਂ ਤਾਂ ਲੋਕ ਡਰ ਗਏ ਉਹ ਵੀ ਕਿਤੇ ਝੋਟਾ ਸਾਡੇ ਮਾਰੇ ਨਾ, ਨੁਕਸਾਨ ਨਾ ਕਰ ਜੇ, ਪਰ ਜਦੋਂ ਵੇਖਿਆ ਤਾਂ ਨੀਵੀਂ ਪਾ ਕੇ ਬੱਕਰੀ ਬਣ ਕੇ ਤੁਰਿਆ ਜਾਂਦਾ। ਸ਼ਰਮਿੰਦਾ ਹੋ ਗਏ, ਕਹਿਣ ਲੱਗੇ ਪੰਜ ਜਾਣੇ ਕੌਣ ਆ ਭਾਈ ਜਿਨ੍ਹਾਂ ਦੇ ਆਖੇ ਲੱਗ ਕੇ ਝੋਟਾ ਇਉਂ ਤੁਰਿਆ ਜਾ ਰਿਹਾ? ਕਿਸੇ ਨੇ ਦੱਸਿਆ ਇਹ ਸਤਿਗੁਰੂ ਮਹਾਰਾਜ ਕਲਗੀਧਰ ਜੀ ਦੇ ਸਿੰਘ ਆ, ਜਿਹੜੇ ਕਿ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੇ ਗੱਦੀ ਦੇ 10ਵੇਂ ਵਾਰਸ ਆ, ਇਹ ਉਹਨਾਂ ਦੇ ਪਾਸ ਰਹਿੰਦੇ ਆ, ਉਹਨਾਂ ਵਿੱਚ ਬੜੀ ਸ਼ਕਤੀ ਆ। ਬੜੇ ਸ਼ਰਮਿੰਦਾ ਜੇ ਹੋ ਗਏ ਆ, ਕਹਿੰਦੇ ਭਾਈ ਸਾਨੂੰ ਐਸੇ ਗੁਰੂ ਦੇ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਆ, ਚਲੋ ਚੱਲੀਏ ਆਪਾਂ ਭੁੱਲ ਬਖਸ਼ਾ ਲਈਏ। ਤਾਂ ਹੁਣ ਜਦੋਂ ਸਿੰਘ ਜਿਹੜੇ ਆ ਝੋਟੇ ਨੂੰ ਲੈ ਕੇ ਗਏ ਆ, ਜਿੱਥੇ ਬਠਿੰਡੇ ਦਾ ਕਿਲ੍ਹਾ ਸੀ, ਕਾਫੀ ਉੱਚਾ ਸੀ ਕਿਲ੍ਹਾ, ਉਹ ਸਿੰਘਾਂ ਦੇ ਲਿਜਾ ਕੇ ਝੋਟੇ ਨੂੰ ਖੜ੍ਹਾ ਕਰਤਾ ਤੇ ਮਹਾਰਾਜ ਹੁਣ ਉਹਦੀ ਮੁਕਤੀ ਕਰਨਾ ਚਾਹੁੰਦੇ। ਸਤਿਗੁਰੂ ਜੀ ਨੇ ਮਿਆਨ ਚੋਂ ਤਲਵਾਰ ਕੱਢੀ ਆ, ਸ਼੍ਰੀ ਸਾਹਿਬ ਕੱਢੀ ਤੇ ਕਹਿਣ ਲੱਗੇ ਭਾਈ ਕੋਈ ਹੈ ਸਿੰਘ ਜਿਹੜਾ ਆਵੇ ਅੱਗੇ ਤੇ ਇੱਕੋ ਵਾਰ ਵਿੱਚ ਇਹ ਝੋਟੇ ਦਾ ਝਟਕਾ ਕਰੇ। ਬਹੁਤ ਸਾਰੇ ਸਿੰਘ ਤਾਂ ਸੀਗੇ, ਪਰ ਮਹਾਰਾਜ ਨੇ ਫਿਰ ਭਾਈ ਮਲਿਆਗਰ ਸਿੰਘ ਜੀ ਨੂੰ ਆਖਿਆ ਕਿ ਬਠਿੰਡੇ ਦੇ ਲੋਕ ਬੜੇ ਦੁਖੀ ਆ, ਇੱਥੇ ਭਾਈ ਤੁਸੀਂ ਇਹਦਾ ਝਟਕਾ ਕਰ ਦਿਓ, ਝੋਟੇ ਦਾ ਝਟਕਾ, ਕਿਉਂਕਿ ਝੋਟੇ ਦਾ ਝਟਕਾ ਕਰਨਾ ਕਿਸੇ ਆਮ ਬੰਦੇ ਦਾ ਕੰਮ ਨਹੀਂ, ਇਹ ਕੋਈ ਮਹਾਨ ਯੋਧਾ ਚਾਹੀਦਾ ਸੀ ਜਿਹੜਾ ਝੋਟੇ ਦਾ ਝਟਕਾ ਕਰੇ। ਫਿਰ ਸੱਤ ਬਚਨ ਕਹਿ ਕੇ ਭਾਈ ਮਲਿਆਗਰ ਸਿੰਘ ਜੀ ਨੇ ਇੱਕੋ ਵਾਰ ਐਸਾ ਕੀਤਾ ਹੈ, ਝੋਟੇ ਦਾ ਝਟਕਾ ਕੀਤਾ, ਉਹਦਾ ਸਿਰ ਲਾਹਤਾ, ਉਤਾਰ ਦਿੱਤਾ। ਆਤਮਾ ਝੋਟੇ ਚੋਂ ਨਿਕਲੀ, ਬਾਹਰ ਪ੍ਰਗਟ ਹੋਈ, ਹੱਥ ਜੋੜ ਕੇ ਖੜ੍ਹੀ ਹੋ ਗਈ, ਕਹਿੰਦੀ ਪਾਤਸ਼ਾਹ ਜੀ ਮੇਰੇ ਤੇ ਰਹਿਮਤ ਕਰੋ। ਗੁਰੂ ਸਾਹਿਬ ਨੇ ਆਖਿਆ ਭਾਈ ਇੱਥੇ ਸਿੰਘ ਹਾਜ਼ਰ ਆ, ਸੰਗਤ ਹਾਜ਼ਰ ਆ, ਤੂੰ ਆਪਣੀ ਹੱਡ ਬੀਤੀ ਦੱਸ, ਕਿਉਂਕਿ ਝੋਟੇ ਦਾ ਤਾਂ ਝਟਕਾ ਹੋ ਗਿਆ, ਹੁਣ ਆਤਮਾ ਆਪਣੇ ਬਾਰੇ ਦੱਸ ਰਹੀ ਆ। ਉਹ ਰੂਹ ਸੀ ਜਿਹੜੀ ਸੀ ਇੱਕ ਦਿਓ ਦੀ, ਕਾਣੇ ਦਿਓ ਦੀ। ਕਹਿਣ ਲੱਗਾ ਮਹਾਰਾਜ ਸਾਡਾ ਵੀ ਪਰਿਵਾਰ ਹੁੰਦਾ, ਸਾਡੀ ਵੀ ਇੱਕ ਜੂਨ ਹੁੰਦੀ ਆ, ਇਹ ਜੂਨ ਜਿਹੜੀ ਆ ਉਹਦੇ ਵਿੱਚ ਬੜਾ ਦੁੱਖ ਅਸੀਂ ਭੋਗਦੇ ਹਾਂ। ਸਤਿਗੁਰੂ ਜੀ ਅੰਤਰਜਾਮੀ ਹੋ, ਸਭ ਕੁਝ ਆਪ ਜਾਣਦੇ ਹੋ, ਪਰ ਆਪ ਜੀ ਦੇ ਸਿੰਘਾਂ ਨੂੰ ਮੈਂ ਸੰਗਤ ਨੂੰ ਸਾਰਾ ਹਾਲ ਦੱਸਦਾ। ਅਸੀਂ ਦੋ ਭਰਾ ਜਦੋਂ ਮਾਂ ਦੇ ਉਦਰ ਵਿੱਚ, ਗਰਭ ਵਿੱਚ ਸੀਗੇ, ਸਾਡਾ ਵਾਸਾ ਪਹਿਲਾਂ ਗੋਇੰਦਵਾਲ ਹੁੰਦਾ ਸੀ। ਗੋਂਦੇ ਖੱਤਰੀ ਨੇ ਗੁਰੂ ਅੰਗਦ ਦੇਵ ਜੀ ਨੂੰ ਜਾ ਕੇ ਬੇਨਤੀ ਕੀਤੀ ਕਿ ਸਾਡੇ ਪਿੰਡ ਵਿੱਚ ਭੂਤਾਂ ਪ੍ਰੇਤਾਂ ਰਹਿੰਦੀਆਂ ਨੇ। ਗੁਰੂ ਜੀ ਨੇ ਗੁਰੂ ਅਮਰਦਾਸ ਜੀ ਨੂੰ ਗੋਇੰਦਵਾਲ ਸਾਹਿਬ ਭੇਜਤਾ। ਉਹਨਾਂ ਆਖਿਆ ਜਾ ਕੇ ਚਰਨ ਪਾਓ ਨਗਰ ਵਿੱਚ ਤੇ ਇਹ ਜਿਹੜੀਆਂ ਰੂਹਾਂ ਨੇ, ਬਦ ਰੂਹਾਂ, ਇਹਨਾਂ ਨੂੰ ਭਜਾ ਦਿਓ। ਗੁਰੂ ਅਮਰਦਾਸ ਜੀ ਆਏ, ਸਾਨੂੰ ਨੱਸਣਾ ਪਿਆ ਉੱਥੋਂ। ਨਾਮ ਦਾ ਪ੍ਰਤਾਪ ਇੰਨਾ ਵੱਧ ਗਿਆ। ਪਹਿਲਾਂ ਸਾਡੀ ਗਿਣਤੀ ਬਹੁਤ ਜ਼ਿਆਦਾ ਸੀ, ਘਟਦੀ ਘਟਦੀ ਘਟ ਗਈ ਆ। ਫਿਰ ਗੁਰੂ ਪਾਤਸ਼ਾਹ ਜੀ ਨੇ ਜਦੋਂ ਨਾਮ ਜਪਿਆ, ਉੱਥੇ ਗੁਰੂ ਅਮਰਦਾਸ ਜੀ ਨੇ ਜਦੋਂ ਨਾਮ ਦਾ ਪ੍ਰਤਾਪ ਪ੍ਰਗਟ ਕਰ ਦਿੱਤਾ, ਸਾਨੂੰ ਨੱਸਣਾ ਪਿਆ। ਜਿਹੜੀ ਭੂਤਨੀ ਭੱਜੀ ਜਾਂਦੀ ਸੀ ਤੇ ਉਦੋਂ ਉਹਦੇ ਪੇਟ ਵਿੱਚੋਂ ਦੋ ਬੱਚੇ, ਮੈਂ ਤੇ ਮੇਰਾ ਭਰਾ, ਜਿੱਥੇ ਚਰੀ ਵੱਢੀ ਹੁੰਦੀ ਆ ਉੱਥੇ ਬੱਚੇ ਡਿੱਗ ਪਏ। ਉੱਥੇ ਸਾਡਾ ਭਾਈ ਤੇ ਉਹਦਾ ਭਾਈ ਦਾ ਜਨਮ ਹੋਇਆ। ਉਦੋਂ ਉਹ ਜਿਹੜਾ ਬੱਚਾ ਸੀਗਾ ਉਹ ਬਾਂਹ ਦੇ ਭਾਰ ਡਿੱਗਿਆ, ਉਹਦੀ ਬਾਂਹ ਟੁੱਟ ਗਈ ਤੇ ਮੇਰੀ ਅੱਖ ਦੇ ਵਿੱਚ ਕੁਝ ਵੱਜਿਆ, ਜਿਹਦੇ ਕਰਕੇ ਮੈਂ ਕਾਣਾ ਹੋ ਗਿਆ। ਉਦੋਂ ਤੋਂ ਮੈਂ ਹੁਣ ਤੱਕ ਕਾਣਾ ਹਾਂ। ਕਈ ਲੋਕ ਮੈਨੂੰ ਕਾਣੇ ਦਿਓ ਦੇ ਨਾਮ ਨਾਲ ਵੀ, ਦੈਂਤ ਨਾਲ ਵੀ ਜਾਣਦੇ ਆ। ਮਹਾਰਾਜ, ਉਹ ਕਾਣਾ ਦੈਂਤ ਮੈਂ ਹਾਂ। ਅਸੀਂ ਆ ਕੇ ਇੱਥੇ ਬਠਿੰਡੇ ਕਿਲ੍ਹੇ ਵਿੱਚ ਰਹਿਣਾ ਕੀਤਾ। ਇੱਥੇ ਰਹਿੰਦਿਆਂ 200 ਸਾਲ ਤੋਂ ਵੱਧ ਹੋ ਗਏ ਆ। ਇਹ ਮਹਾਰਾਜ ਮੇਰਾ ਇਲਾਕਾ ਹੈ, ਤਾਂ ਕਰਕੇ ਮੈਂ ਇੱਥੇ ਹੁਣ ਜਾਂਦਾ ਨਹੀਂ ਸੀ। ਗੁਰੂ ਸਾਹਿਬ ਜੀ ਕਹਿੰਦੇ ਬਾਕੀ ਗੱਲਾਂ ਤਾਂ ਭਾਈ ਤੇਰੀਆਂ ਠੀਕ ਨੇ, ਪਰ ਹੁਣ ਤੇਰਾ ਇਲਾਕਾ ਨਹੀਂ ਰਿਹਾ ਇਹ, ਇੱਥੇ ਤਾਂ ਸੰਗਤ ਹੋਇਆ ਕਰੇਗੀ। ਕਹਿੰਦਾ ਮਹਾਰਾਜ ਫਿਰ ਮੈਂ ਕਿੱਥੇ ਜਾਵਾਂਗਾ? ਆਪ ਜੀ ਦੇ ਦਰ 'ਤੇ ਮੈਂ ਸੁਣਿਆ ਜੋ ਵੀ ਆਉਂਦਾ ਹੈ ਉਹਨੂੰ ਖਾਲੀ ਨਹੀਂ ਜਾਂਦਾ, ਮੈਂ ਕਿੱਥੇ ਰਹਾਂਗਾ ਮਹਾਰਾਜ, ਮੇਰੇ 'ਤੇ ਵੀ ਦਇਆ ਕਰੋ, ਤਰਸ ਕਰੋ। ਗੁਰੂ ਸਾਹਿਬ ਜੀ ਦਇਆਲੂ ਕਿਰਪਾਲੂ। ਮਹਾਰਾਜ ਕਹਿੰਦੇ ਭਾਈ ਤੂੰ ਇਉਂ ਕਰ, ਤੂੰ ਸਰਹੰਦ ਚਲਾ ਜਾ। ਸਰਹੰਦ ਆਖਿਆ। ਮਹਾਰਾਜ ਕਹਿੰਦੇ ਹਾਂ ਭਾਈ ਸਰਹੰਦ ਚਲਾ ਜਾ, ਜਦੋਂ ਸਾਡਾ ਖਾਲਸਾ ਆਵੇਗਾ ਸਰਹੰਦ ਉਜਾੜੇਗਾ। ਭਵਿੱਖ ਬਚਨ ਵੀ ਮਹਾਰਾਜ ਨੇ ਕਰ ਦਿੱਤੇ ਆ। ਇਹ ਬਚਨ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਲੈ ਕੇ ਆ, ਜਿਨ੍ਹਾਂ ਨੇ ਸਰਹੰਦ ਦੀ ਇੱਟ ਨਾਲ ਇੱਟ ਖੜਕਾਈ ਸੀ। ਆਖਿਆ ਗੁਰੂ ਮਹਾਰਾਜ ਕਹਿੰਦੇ ਭਾਈ ਹੁਣ ਉਹ ਕਾਣੇ ਦੈਂਤ ਨੂੰ ਤੂੰ ਇੱਥੇ ਨਹੀਂ ਰਹਿਣਾ। ਜਿਵੇਂ ਕਈ ਵਾਰੀ ਸਾਧ ਸੰਗਤ ਜੀ ਕਈ ਕਿਰਾਏਦਾਰ ਹੁੰਦੇ ਆ, ਕਿਸੇ ਜਗ੍ਹਾ 'ਤੇ ਲੰਮਾ ਸਮਾਂ ਰਹਿ ਜਾਣ ਫਿਰ ਉਹ ਉੱਠਦੇ ਨਹੀਂ ਹੁੰਦੇ। ਤਾਂ ਇਹ ਤਾਂ ਪ੍ਰੇਤ ਸੀਗਾ, ਇੱਕ ਦਿਓ ਸੀਗਾ, ਇਹਦੇ ਵਿੱਚ ਸ਼ਕਤੀ ਵੀ ਸੀ। ਇਹਨੇ ਆਖਿਆ ਵੀ ਮੇਰਾ ਪੱਕਾ ਟਿਕਾਣਾ ਹੀ ਆ। ਮਹਾਰਾਜ ਕਹਿੰਦੇ ਨਹੀਂ ਭਾਈ, ਇੱਥੇ ਨਾਮ ਦਾ ਪ੍ਰਤਾਪ ਹੋਵੇਗਾ। ਇੱਥੇ ਜਿੱਥੇ ਬਠਿੰਡੇ ਦਾ ਕਿਲ੍ਹਾ, ਇੱਥੇ ਕਾਣਾ ਦੈਂਤ ਮਹਾਰਾਜ ਨੇ ਕੱਢਿਆ ਇਹਦੇ ਵਿੱਚੋਂ ਬਾਹਰ ਤੇ ਨਾਮ ਦਾ ਪ੍ਰਤਾਪ ਪ੍ਰਗਟ ਕੀਤਾ। ਸਤਿਗੁਰ ਕਹਿੰਦੇ ਭਾਈ ਹੁਣ ਤਾਂ ਇੱਥੇ ਸੰਗਤ ਵੀ ਐਸੀ ਹੋਇਆ ਕਰੇਗੀ, ਹਰੀ ਦਾ ਕੀਰਤਨ ਕਰੇਗੀ। ਕਾਣੇ ਦੈਂਤ ਨੇ ਬਚਨ ਮੰਨੇ। ਦੇਖੋ ਉੱਥੋਂ ਦੇ ਲੋਕ ਕਿੰਨੇ ਦੁਖੀ ਸੀਗੇ, ਕਿਉਂਕਿ ਆਮ ਕੋਈ ਜਾਨਵਰ ਭੂਸਰ ਜਾਵੇ ਉਹ ਕਿੰਨਾ ਨੁਕਸਾਨ ਕਰ ਜਾਂਦਾ ਹੈ। ਇਹ ਤਾਂ ਫਿਰ ਕਾਣਾ ਦੈਂਤ ਇਹਦੇ ਅੰਦਰ ਪ੍ਰਵੇਸ਼ ਕਰ ਗਿਆ ਸੀ। ਝੋਟਾ ਫਸਲਾਂ ਦਾ ਉਜਾੜਾ ਕਰ ਦਿੰਦਾ ਸੀਗਾ। ਲੋਕ ਬੱਚਿਆਂ ਨੂੰ ਬਾਹਰ ਨਹੀਂ ਸੀ ਭੇਜਦੇ ਹੁੰਦੇ। ਆਪਦੇ ਧੀਆਂ ਪੁੱਤਰਾਂ ਨੂੰ ਆਖਣਾ ਭਾਈ ਸਮੇਂ ਨਾਲ ਘਰੇ ਆ ਜਾਓ, ਨਹੀਂ ਝੋਟਾ ਆ ਕੇ ਤੁਹਾਨੂੰ ਮਾਰ ਦੇਵੇਗਾ।
ਐਸੇ ਦੀਨ ਦਿਆਲੂ ਸਤਿਗੁਰੂ ਮਹਾਰਾਜ, ਉਹਨਾਂ ਦੇ ਆਉਣ ਕਰਕੇ ਸਾਰੇ ਨਗਰ ਨੂੰ ਹੀ ਸੁੱਖ ਮਿਲ ਗਿਆ, ਬਠਿੰਡੇ ਦਾ ਇਲਾਕਾ ਹੀ ਸੁਖੀ ਹੋ ਗਿਆ। ਤੇ ਜਦੋਂ ਪੰਜ ਸਿੰਘ ਗਏ ਸੀ ਝੋਟਾ ਲੈਣ, ਉੱਥੋਂ ਦੇ ਲੋਕਾਂ ਨੇ, ਪਿੰਡ ਦੇ ਲੋਕਾਂ ਨੇ ਮਜ਼ਾਕ ਕੀਤਾ ਸੀ, ਮਸ਼ਕਰੀ ਕੀਤੀ ਸੀਗੀ। ਉਹ ਹੁਣ ਮਹਾਰਾਜ ਕੋਲ ਆਉਂਦੇ ਆ, ਕਹਿੰਦੇ ਸਾਡੇ ਤੋਂ ਭੁੱਲ ਹੋਈ ਆ, ਇਹ ਇੰਨਾ ਝੋਟਾ ਤਾਕਤਵਰ ਸੀ, ਕੰਧਾਂ ਢਾਹ ਦਿੰਦਾ ਸੀਗਾ, ਤੇ ਅਸੀਂ ਸੋਚਿਆ ਇਹਨਾਂ ਨੂੰ ਚੁੱਕ ਕੇ ਮਾਰੇਗਾ, ਅਸੀਂ ਹੱਸਾਂਗੇ। ਤੇ ਉਦੋਂ ਦੇਖਿਆ ਵੀ ਸ਼ਕਤੀ ਗੁਰੂ ਦੇ ਸਿੰਘਾਂ 'ਚ ਕਿੰਨੀ ਆ ਤੇ ਗੁਰੂ ਵਿੱਚ ਕਿੰਨੀ ਸ਼ਕਤੀ ਹੋਵੇਗੀ। ਫਿਰ ਉਹਨਾਂ ਨੂੰ ਇਉਂ ਹੋਇਆ ਵੀ ਚੱਲ ਕੇ ਮਾਫੀ ਮੰਗੀਏ, ਜਿਨ੍ਹਾਂ ਵਿੱਚ ਏਡੀ ਵੱਡੀ ਅਜ਼ਮਤ ਹੈ। ਮੰਘੇਰ ਪਿੰਡ ਦਾ ਇਹ ਮੰਨਿਆ ਜਾਂਦਾ ਹੈ ਇਤਿਹਾਸ ਵੀ ਗੁਰੂ ਮਹਾਰਾਜ ਦੇ ਸਿੰਘ ਇਹ ਪਿੰਡ ਵਿੱਚ ਗਏ ਸੀ। ਉਦੋਂ ਗੁਰੂ ਸਾਹਿਬ ਜੀ ਦਮਦਮਾ ਸਾਹਿਬ ਆ ਗਏ, ਜਦ ਨੂੰ ਉੱਥੋਂ ਦੇ ਲੋਕ ਭੁੱਲ ਬਖਸ਼ਾਉਣ ਲਈ ਆਏ ਸੀ। ਉਹਨਾਂ ਨੇ ਮਹਾਰਾਜ ਨੂੰ ਆ ਕੇ ਦਮਦਮਾ ਸਾਹਿਬ ਬੇਨਤੀ ਕੀਤੀ, ਕਹਿੰਦੇ ਮਹਾਰਾਜ ਕਿਰਪਾ ਕਰੋ, ਦਇਆ ਕਰੋ। ਤੇ ਇਹ ਵੀ ਪਤਾ ਕੀਤਾ ਵੀ ਗੁਰੂ ਸਾਹਿਬ ਜੀ ਕਿਸ ਭੇਟਾ ਨਾਲ ਖੁਸ਼ ਹੁੰਦੇ। ਕਿਸੇ ਨੇ ਕਹਿਤਾ ਭਾਈ ਘੋੜੇ ਲੈ ਜਾਓ, ਕਿਸੇ ਨੇ ਕਹਿਤਾ ਭਾਈ ਸ਼ਸਤਰ ਲੈ ਜਾਓ, ਕਿਸੇ ਨੇ ਕੁਝ ਆਖਿਆ, ਕਿਸੇ ਨੇ ਕਿਵੇਂ ਬਚਨ ਕਰ ਦਿੱਤੇ। ਪਰ ਇਹ ਪਿੰਡ ਵਾਲਿਆਂ ਨੇ ਦੋ ਵਧੀਆ ਬੰਦੂਕਾਂ ਤਿਆਰ ਕਰਵਾਈਆਂ। ਮਹਾਰਾਜ ਕੋਲ ਭੇਟ ਕਰਨ ਲਈ ਆਉਂਦੇ ਆ, ਲੰਗਰ ਵਾਸਤੇ ਰਸਦ ਪਾਣੀ ਵੀ ਲਿਆਉਂਦੇ ਆ, ਭੁੱਲ ਵੀ ਬਖਸ਼ਾਉਂਦੇ ਆ। ਮਹਾਰਾਜ ਨੇ ਆਖਿਆ ਭਾਈ ਠੀਕ ਹੈ, ਪਰ ਤੁਹਾਨੂੰ ਕਿਸੇ ਨੂੰ ਵੀ ਇਸ ਤਰ੍ਹਾਂ ਮਜ਼ਾਕ ਨਹੀਂ ਕਰਨਾ ਚਾਹੀਦਾ। ਕੋਈ ਤੁਹਾਡੇ ਨਗਰ ਵਿੱਚ ਚੱਲ ਕੇ ਆਵੇ, ਸਾਧੂ ਸੰਤ ਮਹਾਂਪੁਰਖ ਸਿੰਘ ਸਿੱਖ, ਉਹਦੀ ਸੇਵਾ ਕਰਿਆ ਕਰੋ। ਗੁਰੂ ਸਾਹਿਬ ਜੀ ਨੇ ਆਖਿਆ ਅੱਗੇ ਤੋਂ ਭਾਈ ਇਹੋ ਜਿਹੀ ਗਲਤੀ ਨਹੀਂ ਕਰਨੀ। ਇਹਨਾਂ ਨੇ ਆਖਿਆ ਮਹਾਰਾਜ ਸਾਨੂੰ ਇਸ ਵਾਰੀ ਸਾਡੀ ਭੁੱਲ ਬਖਸ਼ ਦਿਓ, ਅੱਗੇ ਤੋਂ ਕਦੇ ਚਿੱਤ ਵੀ ਇਹੋ ਜਿਹਾ ਕੁਝ ਨਹੀਂ ਹੋਵੇਗਾ। ਉਦੋਂ ਫਿਰ ਸਤਿਗੁਰ ਤਾਂ ਮਹਾਰਾਜ ਕਹਿੰਦੇ ਆਗੇ ਸਮਝ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ, ਪਿੱਛੇ ਜੋ ਹੋ ਗਿਆ ਹੋ ਗਿਆ ਭਾਈ, ਅੱਗਾ ਸਵਾਰੋ ਆਪਣਾ। ਫਿਰ ਮਹਾਰਾਜ ਦੇ ਦਰਸ਼ਨ ਕਰਕੇ ਬਹੁਤ ਸਾਰੇ ਖੁਸ਼ ਹੋ ਗਏ। ਚੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰਿ ਉਪਾਵੋ, ਡੁੱਬਦੇ ਪੱਥਰ ਤਾਰੇ। ਗੁਰਮੁਖ ਪਿਆਰਿਓ, ਅਹਿਸਾਸ ਹੋ ਗਿਆ ਵੀ ਜਿੰਨਾ ਸਮੁੰਦਰਾਂ 'ਚ ਪਾਣੀ ਆ, ਓਨੇ ਸਾਡੇ 'ਚ ਔਗਣ ਕਮੀਆਂ ਨੇ। ਅਸੀਂ ਮਜ਼ਾਕ ਉਡਾਇਆ ਸਿੰਘਾਂ ਦਾ, ਕਪਟ ਕੀਤਾ, ਮਦਦ ਨਹੀਂ ਕੀਤੀ, ਸਗੋਂ ਸਾਨੂੰ ਤਾਂ ਮਦਦ ਕਰਨੀ ਚਾਹੀਦੀ ਸੀ ਝੋਟਾ ਫੜਨ ਦੇ ਵਿੱਚ। ਤੇ ਭੂਲੇ ਮਾਰਗ ਜਿਨੇ ਬਤਾਇਆ, ਐਸਾ ਗੁਰ ਵਡਭਾਗੀ ਪਾਇਆ। ਹੁਣ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਇਹਨਾਂ ਨੂੰ ਬਖਸ਼ ਦਿੰਦੇ ਆ ਤੇ ਕਹਿ ਦਿੰਦੇ ਆ ਭਾਈ ਕੋਈ ਗੱਲ ਨਹੀਂ, ਇਨਸਾਨ ਗਲਤੀਆਂ ਦਾ ਪੁਤਲਾ ਹੈ, ਪਰ ਹਾਂ ਗਲਤੀਆਂ ਤੋਂ ਸਿੱਖਣਾ ਜ਼ਰੂਰ ਚਾਹੀਦਾ ਬੰਦੇ ਨੂੰ। ਸੰਗਤ ਜੀ ਖਿਆਲ ਰੱਖਣਾ ਚਾਹੀਦਾ ਵੀ ਅੱਗੇ ਤੋਂ ਇਹੋ ਜਿਹੀ ਗਲਤੀ ਨਾ ਹੋਵੇ।
ਉਦੋਂ ਫਿਰ ਗੁਰੂ ਸਾਹਿਬ ਜੀ ਉਹਨਾਂ ਤੋਂ ਇਹ ਡਰਦੇ ਵੀ ਸੀਗੇ। ਕਿਸੇ ਬਜ਼ੁਰਗ ਨੇ ਆਖ ਦਿੱਤਾ ਸੀ, ਭਾਈ ਜਾਓ ਗੁਰੂ ਤੋਂ ਭੁੱਲ ਬਖਸ਼ਾ ਲਓ, ਕਿਤੇ ਗੁਰੂ ਤੁਹਾਡੇ ਨਗਰ ਨੂੰ ਸਰਾਪ ਹੀ ਨਾ ਦੇ ਦੇਣ। ਪਰ ਮਹਾਰਾਜ ਤਾਂ ਦਿਆਲੂ ਕਿਰਪਾਲੂ, ਇਤਿਹਾਸ ਪੜ੍ਹੇ ਤੋਂ ਪਤਾ ਲੱਗਦਾ ਮਹਾਰਾਜ ਵਿੱਚ ਕਿੰਨੀ ਦਇਆ ਸੀਗੀ। ਗੁਰੂ ਜੀ ਜਿਵੇਂ ਇੱਕ ਸੁਤ ਅਪਰਾਧ ਕਰਤ ਹੈ ਜੇਤੇ, ਜਿਵੇਂ ਇੱਕ ਬੱਚਾ ਬਹੁਤ ਗਲਤੀਆਂ ਕਰਦਾ ਹੈ ਤੇ ਉਹ ਬੱਚਾ ਪੁੱਤਰ ਭਾਵੇਂ ਜਿੰਨੀਆਂ ਮਰਜ਼ੀ ਗਲਤੀਆਂ ਕਰੇ, ਜਨਨੀ ਚੀਤ ਨ ਰਾਖਸ ਤੇਤੇ, ਉਹਦੀ ਮਾਂ ਉਹਦੇ ਪਿਤਾ ਜੀ ਉਹਦੀਆਂ ਸਾਰੀਆਂ ਦੀਆਂ ਸਾਰੀਆਂ ਭੁੱਲਾਂ ਨੂੰ ਬਖਸ਼ ਦਿੰਦੇ ਆ, ਆਪਣੇ ਚਿੱਤ ਵਿੱਚ ਚੇਤੇ ਨਹੀਂ ਰੱਖਦੇ। ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਇਸ ਤਰ੍ਹਾਂ ਹੀ ਬਾਣੀ ਸਮਝਾਉਂਦੀ ਆ, ਹੇ ਵਾਹਿਗੁਰੂ ਜੀ, ਅਸੀਂ ਵੀ ਤੇਰੇ ਬੱਚੇ ਹਾਂ, ਬੱਚੇ ਵੀ ਕੈਸੇ ਅਜਾਣ ਬੱਚੇ, ਤੇ ਤੁਸੀਂ ਸਾਡੀਆਂ ਭੁੱਲਾਂ ਨੂੰ ਮਾਫ ਕਰ ਦੇਣਾ। ਇਸ ਤਰ੍ਹਾਂ ਬੰਦੇ ਦੇ ਅੰਦਰ ਬੜੀਆਂ ਊਣਤਾਈਆਂ ਹੁੰਦੀਆਂ ਨੇ। ਮਹਾਰਾਜ ਨੇ ਫਿਰ ਮਾਫ ਕਰ ਦਿੱਤਾ ਸੀ ਉਹਨਾਂ ਸਾਰਿਆਂ ਨੂੰ, ਕਿਉਂਕਿ ਗੁਰੂ ਦਾ ਸੁਭਾਅ ਹੀ ਐਸਾ ਹੁੰਦਾ, ਭੁੱਲਿਆਂ ਨੂੰ ਸਿੱਧੇ ਰਸਤੇ 'ਤੇ ਪਾਉਣਾ। ਫਿਰ ਉਹਨਾਂ ਨੇ ਆਖਿਆ, ਮਹਾਰਾਜ ਜਦੋਂ ਵੀ ਅੱਜ ਤੋਂ ਬਾਅਦ ਕੋਈ ਪਿੰਡ ਵਿੱਚ ਸਾਧੂ ਸੰਤ ਮਹਾਂਪੁਰਖ ਮਹਿਮਾਨ ਆਵੇਗਾ, ਅਸੀਂ ਉਹਦੀ ਸੇਵਾ ਕਰਿਆ ਕਰਾਂਗੇ। ਉਦੋਂ ਫਿਰ ਮਹਾਰਾਜ ਨੇ ਆਖਿਆ, ਭਾਈ ਜਿਹੜੇ ਨਾਮ ਨਹੀਂ ਜਪਦੇ ਉਹ ਇਹਨਾਂ ਟੇਢੀਆਂ ਜੂਨਾਂ ਵਿੱਚ ਭੂਤਾਂ ਪ੍ਰੇਤਾਂ ਦੇ ਚੱਕਰਾਂ 'ਚ ਪੈ ਜਾਂਦੇ ਆ। ਉਹ ਫਿਰ ਜਿਹੜੇ ਨਾਮ ਨਹੀਂ ਜਪਦੇ ਉਹਨਾਂ ਨੂੰ ਕਿਸੇ ਭੂਤ ਨੇ ਕੀ ਚਿੰਬੜਨਾ, ਉਹ ਤਾਂ ਆਪ ਹੀ ਭੂਤ ਹੁੰਦੇ ਆ। ਕੱਲੀ ਅੰਦਰ ਨਾਨਕਾ ਜਿਨ੍ਹਾਂ ਦਾ ਉਤਾਰ, ਪੁੱਤ ਜਨੂਰਾ ਧੀ ਜਨੂਰੀ, ਜੋਰੂ ਜਿਨ੍ਹਾਂ ਦਾ ਸਿਕਦਾਰ। ਇਹ ਕਲਯੁਗ ਦੇ ਵਿੱਚ ਜਿਹੜੇ ਲੋਕ ਪੈਦਾ ਹੋ ਰਹੇ ਆ, ਬੱਚੇ ਪੈਦਾ ਹੋ ਰਹੇ ਆ, ਇਹ ਭੂਤ ਨੇ ਪੈਦਾ ਹੋਈ ਜਾਂਦੇ ਆ। ਪੁੱਤਰ ਪ੍ਰੇਤ ਹੈ, ਪੁੱਤਰੀ ਚੜੇਲ, ਪਤਨੀ ਉਹਨਾਂ ਪੁੱਤਰਾਂ ਤੇ ਚੜੇਲਾਂ ਦੀ ਸਰਦਾਰਨੀ ਆ। ਸਾਰੇ ਭੁੱਲੇ ਪਏ ਆਪਣੇ ਮਾਰਗ ਤੋਂ। ਇਹ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਦੇ ਬਚਨ ਆ। ਇਸ ਕਰਕੇ ਭਾਈ ਉਹ ਜੋ ਆਪ ਡੁੱਬੇ, ਉਹ ਜਾਂ ਆਪ ਡੁੱਬੇ ਤੁਮ ਕਹਾਂ ਤਰਨਹਾਰ। ਉਹ ਜਿਵੇਂ ਪੱਥਰ ਪਾਣੀ 'ਚ ਡੁੱਬ ਜਾਂਦਾ ਹੈ ਤੇ ਜਿਹੜਾ ਉਹਦਾ ਸਹਾਰਾ ਲੈਂਦਾ ਉਹਨੂੰ ਵੀ ਡੋਬ ਦਿੰਦਾ ਹੈ। ਇਵੇਂ ਕੁਝ ਲੋਕ ਹੁੰਦੇ ਖੁਦ ਪੱਥਰ ਦੀ ਨਿਆਈਂ ਹੁੰਦੇ ਆ, ਦੂਜਿਆਂ ਨੂੰ ਵੀ ਡੋਬ ਦਿੰਦੇ ਆ। ਪਰ ਸਤਿਗੁਰੂ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਨੇ ਬਹੁਤਿਆਂ ਨੂੰ ਤਾਰ ਦਿੱਤਾ। ਬਠਿੰਡੇ ਦੇ ਕਿਲ੍ਹੇ ਵਿੱਚੋਂ ਕਾਣਾ ਦਿਓ ਬਾਹਰ ਕੱਢਿਆ, ਝੋਟੇ ਦਾ ਝਟਕਾ ਜੇ ਕੀਤਾ ਹੈ ਉਹਦੀ ਮੁਕਤੀ ਕਰਨ ਵਾਸਤੇ ਇਹ ਮਹਾਰਾਜ ਨੇ ਕਰਵਾਇਆ। ਗੁਰਮੁਖ ਪਿਆਰਿਓ, ਗੁਰੂ ਸਾਹਿਬ ਜੀ ਕਿਰਪਾ ਬਣਾਈ ਰੱਖਣ। ਅਸੀਂ ਉਹ ਪਾਰਬ੍ਰਹਮ ਪਰਮੇਸ਼ਰ ਦੇ ਹੁਕਮ ਨੂੰ ਸਮਝੀਏ। ਸਭ ਕੁਛ ਹੁਕਮੇ ਆਮਦਾ, ਸਭ ਕੁਛ ਹੁਕਮੇ ਜਾਏ। ਹਰੇਕ ਚੀਜ਼ ਰੱਬ ਦੇ ਹੁਕਮ 'ਚ ਆਉਂਦੀ ਆ, ਹੁਕਮ 'ਚ ਚਲੀ ਜਾਂਦੀ ਹੈ। ਜੇ ਕੋ ਮੂਰਖ ਆਪੋ ਜਾਣੈ, ਅੰਧਾ ਅੰਧ ਕਮਾਏ। ਜੇ ਕੋਈ ਬੇਵਕੂਫ ਮੂਰਖ ਆਪਣੇ ਆਪ ਨੂੰ ਕਰਨਹਾਰਾ ਜਾਣਦਾ, ਉਹ ਅੰਨ੍ਹਾ ਤੇ ਅੰਨ੍ਹਿਆਂ ਵਾਲੇ ਕੰਮ ਹੀ ਕਰੇਗਾ। ਨਾਨਕ ਹੁਕਮ ਕੋ ਗੁਰਮੁਖ ਬੁੱਝੈ, ਜਿਸਨੂੰ ਕਿਰਪਾ ਕਰੇ ਰਜਾਏ। ਕੋਈ ਵਿਰਲਾ ਹੀ ਜਾਣਦਾ ਹੈ ਵੀ ਜੋ ਕੁਝ ਹੋ ਰਿਹਾ ਉਹ ਵਾਹਿਗੁਰੂ ਦੀ ਰਜ਼ਾ ਹੈ। ਗੁਰੂ ਸਾਹਿਬ ਜੀ ਕਿਰਪਾ ਬਣਾਈ ਰੱਖਣ ਜੀ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।